ਨਲ੍ਹਾ ਰਿਹਾ ਭਾਊ ਸਿੰਘ ਮੈਸਾਂ। ਹੈਂ, ਬਾਡੀ ਦੇਖੋ ਭਾਊ ਦੀ ਬਾਡੀ। ਬੰਦ ਕਰਨਾ? ਖੜ੍ਹਿਆ ਕਰਦੇ ਆ, ਕਬੂਤਰਾਂ ਨੂੰ ਪਾਣੀ ਭਰ ਲਈਏ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ ਤੇ ਪਹੁੰਚ ਗਏ ਕਬੂਤਰਾਂ ਕੋਲ। ਭਾਊ ਨਲ੍ਹਾ ਰਿਹਾ ਮੈਸਾਂ। ਤੇ ਦਾਣੇ ਦੂਣੇ ਥੋੜ੍ਹੇ ਜਿਹੇ ਹੈਗੇ, ਸਰ੍ਹੋਂ ਸਰ੍ਹੋਂ ਪਾ ਦਈਏ, ਪਾਣੀ ਚੇਂਜ ਕਰ ਦਈਏ ਧੋ ਕੇ, ਠੀਕ ਆ, ਫੇਰ ਮਿਲਦੇ ਆ। ਪਾਤੀ ਬਾਈ ਸਰ੍ਹੋਂ ਸਰ੍ਹੋਂ ਐਨ, ਪਾਣੀ ਵੀ ਭਰਤਾ ਤੇ ਖੋਲੀਏ ਕਬੂਤਰ। ਗੇਟ ਬਾਹਲਾ ਟਾਈਟ ਆ ਯਾਰ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਭੱਜ ਕੇ ਨਿਕਲੇ ਨੇ ਬਾਹਰ। ਲਾ ਦਿੰਨੇ ਆ। ਤੇ ਚੂਚੇ ਵੀ ਕੱਢਤੇ ਬਾਈ ਬਾਹਰ। ਆਹ ਦੇਖੋ, ਖਾਸੇ ਬੜੇ ਬੜੇ ਹੋ ਗਏ ਆ। ਉਹ ਦੇਖੋ ਕਿਵੇਂ ਭੱਜੇ ਫਿਰਦੇ ਨੇ, ਲੈ। ਆਹ ਦੇਖੋ ਕਿੱਡੇ ਕਿੱਡੇ ਹੋ ਗਏ ਆਹ। ਹੈਂ, ਐਨ ਪੂਰੇ ਪਲ ਰਹੇ ਨੇ, ਕਿਉਂਕਿ ਵਧੀਆ ਨਾ ਇੱਥੇ ਖੁੱਲ੍ਹੇ ਫਿਰੀ ਜਾਂਦੇ ਨੇ। ਬਸ ਆਹ ਇੱਕੇ ਮਾੜਾ ਹੈ, ਬਾਕੀ ਤਾਂ ਸਾਰੇ ਓਕੇ ਨੇ। ਆ ਪਾਣੀ ਇਹ 'ਚ ਧਰ ਦਿੰਨੇ ਆ, ਚੌਲ ਚੂਲ ਪਾਏ ਹੋਏ ਨੇ। ਤੇ ਕਬੂਤਰ ਨਿਕਲੇ ਬਾਈ ਸਾਰੇ ਬਾਹਰ। ਚਲੋ ਖਾਣ ਦੋ ਦਾਣਾ ਪਾਣੀ। ਬੱਚਾ ਦੇਖ ਲਓ, ਉਹ ਦੇਖੋ ਨਵਾਂ ਬੱਚਾ, ਐਨ ਖੁਸ਼ ਹੋਇਆ ਪਿਆ। ਬਸ ਹੁਣ ਇਹ ਛਤਰੀ ਤੇ ਬਿਠਾਉਣ ਲੱਗ ਜਾਣੇ ਆਪਾਂ 2-4 ਦਿਨ ਨੂੰ। ਉਹ ਨੀਲਾ ਦੇਖ ਲਓ, ਉਹ ਨੀਲਾ ਬੈਠਾ ਬੱਚਾ। ਹੁਣ ਆ ਗਏ ਬਾਈ ਪਿੰਡ ਵਾਲੀ ਮੋਟਰ ਤੇ, ਤੇ ਵੱਢ ਰਹੇ ਆ ਕਣਕ ਇੱਥੇ। ਅੱਜ ਕਣਕ ਦਾ ਸਾਰਾ ਹੀ ਨਿਬੜ ਜੂਗਾ ਤੇ ਫਿਰ ਜਾਵਾਂਗੇ ਦੂਜੀ ਮੋਟਰ ਤੇ। ਅੱਗੇ ਚੱਲ ਰਹੀ ਹੈ ਕਣਕ। ਲੈ, ਕਣਕ ਥੋੜ੍ਹਾ ਚੱਲ ਰਹੀ ਹੈ, ਸੌਰੀ, ਮਸ਼ੀਨ ਚੱਲ ਰਹੀ ਹੈ। ਮੈਂ ਕਿਹਾ ਚੱਲ ਰਹੀ ਹੈ ਕਣਕ ਤੇ ਮਸ਼ੀਨ ਵੱਢ ਰਹੇ ਆ। ਚਲੋ ਬਈ, ਹੁਣ ਆਪਾਂ ਵਢਾ ਲਈਏ ਕਣਕ। ਹੁਣ ਜਾ ਰਹੇ ਹਾਂ ਜੀ ਆਪਾਂ ਖਮਾਣੋ, ਕੰਬਾਈਨ ਚੱਲ ਰਹੀ ਹੈ ਤੇ ਆਪਾਂ ਖਮਾਣੋ ਚੱਲੇ ਆਂ ਗੁਰੀ ਨੂੰ ਦਵਾਈ ਦਵਾਉਣ, ਮਾੜਾ ਮੋਟਾ ਸਮਾਨ ਜਿਹਾ ਲਿਆਉਣ, ਠੀਕ ਆ। ਉਹ ਤੋਂ ਬਾਅਦ ਚੱਲਾਂਗੇ ਮੋਟਰ ਤੇ, ਤੇ ਫੇਰ ਚੱਲਾਂਗੇ ਕਬੂਤਰਾਂ ਕੋਲ। ਚੱਲਦੇ ਆਂ, ਪਹਿਲਾਂ ਖਮਾਣੋ ਵਾਲਾ ਕੰਮ ਨਿਬੇੜੀਏ ਆਪਾਂ। ਪਹੁੰਚ ਗਏ ਬਾਈ ਪਿੰਡ, ਬਸ ਉਹ ਸਾਹਮਣੇ ਦਿਖਦਾ ਆਪਣਾ ਘਰ। ਚੱਲਦੇ ਆਂ ਹੁਣ, ਦੇਖਦੇ ਆਂ ਕੰਬਾਈਨ ਉਧਰਲੀ ਮੋਟਰ ਤੇ ਗਈ ਜਾਂ ਨਹੀਂ, ਤੇ ਕਬੂਤਰਾਂ ਵੱਲ ਮਾਰ ਲਈਏ ਗੇੜਾ ਆਪਾਂ। ਘਰੋਂ ਆਉਂਦੀ ਸਾਰ ਬਾਈ ਜਾ ਰਹੇ ਆ ਮੋਟਰ ਤੇ ਨੂੰ। ਆਹ ਲੱਗੀ ਆ ਕੰਬਾਈਨ, ਉਹ ਦੇਖੋ, ਉਹ ਖੜਾ ਟਰੈਕਟਰ, ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਤੇ ਆਹ ਲੱਗਿਆ ਹੋਇਆ, ਦੇਖੋ, ਆਹ ਜੱਸਾ ਸਿੰਘ ਫਿਰ ਰਿਹਾ। ਜੱਸੇ, ਬਾਏ ਬਾਏ। ਹੁਣ ਆ ਗਏ ਬਾਈ ਸ਼ੈਲਰ ਵਾਲੇ ਖੇਤ ਕੋਲ, ਤੇ ਅੱਜ ਇਹ ਮੋਟਰ ਤੇ ਸਾਰਾ ਹੀ ਨਿਬੇੜ ਦੇਣਾ ਆਪਾਂ ਨੇ। ਟਰਾਲੀ ਲਾ ਰਹੇ ਆ ਬੈਕ ਬਸ। ਲਾਈਟਿੰਗ ਦੇਖੋ ਟਰੈਕਟਰ ਨੂੰ ਥੱਲੇ ਐ ਜੱਸੇ ਨੇ, ਮੈਂ ਕਹਿੰਦਾ ਘੜ ਘੜ ਕੇ ਲਾਈਟਾਂ ਲਾਈਆਂ ਨਾ ਗੁਰੀ। ਜੱਸਾ ਫੋਰਮੈਨ ਬਣ ਗਿਆ ਹੁਣ।
ਭਾਈ ਸਾਡੇ ਨਾਲ ਤਾਂ ਜੱਸਾ ਹੀ ਕਾਇਮ ਹੈ, ਜੱਸੇ ਨੂੰ 3 ਦਿਨ ਹੋ ਗਏ ਕਣਕ ਵਢਾਉਂਦੇ ਨੂੰ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂ ਗਰਾਊਂਡ 'ਚ ਨੂੰ। ਇੰਨੇ ਕੰਬਾਈਨ ਨੂੰ ਲੱਗ ਜਾਣੇ 2 ਘੰਟੇ, ਜਾਨੂੰ ਖੇਲ ਕੇ ਆ ਜਾਂਗੇ ਫਿਰ। ਹੁਣ ਆ ਗਏ ਬਾਈ ਮੋਟਰ ਤੋਂ ਆਪਾਂ ਘਰ ਤੇ ਨੂਰੀ ਨੂੰ ਪਾਤਾ, ਕੱਖ ਕੁੱਖ ਪਾਤੇ। ਨੂਰੀ, ਨੂਰੀ, ਨਹੀਂ, ਹੁਣ ਤਾਂ ਰੱਜੀ ਖੜੀ ਆ ਬਾਈ। ਤੇ ਬੱਚਿਆਂ ਨੂੰ ਪਾਣੀ ਪੂਣੀ ਦਈਏ। ਹੈਂ, ਆ ਜਾ, ਆ ਜਾ। ਹਾਂ ਭਾਊ, ਨਹੀਂ ਆਏ ਨਹੀਂ ਹਲੇ। ਬੱਚਿਆਂ ਨੂੰ ਦਈਏ ਪਾਣੀ ਬਾਈ, ਪਾਣੀ ਪੂਣੀ ਦੇ ਕੇ ਫੇਰ ਮਿਲਦੇ ਆਂ, ਕਿਉਂਕਿ ਇਹ ਬਲੌਗ ਆ 2 ਦਿਨ ਚ ਪੂਰਾ ਕਰਾਂਗੇ। ਕੱਲ੍ਹ ਨੂੰ ਸੁਬਾਹ ਉਡਾਈ ਡੂਈ ਛੱਡਾਂਗੇ ਕਬੂਤਰ। ਚਲੋ ਕੋਈ ਨਹੀਂ, ਹੁਣ ਪਹਿਲਾਂ ਪਾਣੀ ਪੂਣੀ ਦੇ ਦਈਏ ਬੱਚਿਆਂ ਨੂੰ। ਸਾਰਿਆਂ ਨੂੰ ਦੇਤਾ ਬਾਈ ਪਾਣੀ, ਬੈਠ ਕੇ ਖਾਂਦੇ ਆ ਅੱਜ। ਤੇ ਕਬੂਤਰਾਂ ਨੂੰ ਥੋੜ੍ਹੀ ਜਿਹੀ ਸਰੋਂ ਪਾਤੀ, ਪਾਣੀ ਪੂਣੀ ਪਾਤਾ, 20 ਕੁ ਮਿੰਟ ਪੀ ਲੈਣਗੇ। ਹੈਂ, ਆਏ ਨਹੀਂ ਹਲੇ ਯਾਰ। ਆ ਫਿਰਦਾ ਬਾਈ ਤੂਫਾਨ, ਸਾਜਰੇ ਉਡਾਈ ਛੱਡਤੇ ਤੇ।
ਨਹੀਂ, ਨਹੀਂ, ਤੂਫਾਨ ਨਹੀਂ, ਦੂਆ ਹਰਾ ਟੂਸਾ ਗੁਲਾਬੀ।
ਹਰਾ ਟੂਸਾ ਗੁਲਾਬੀ ਝਾਲਰ ਸੱਚ। ਤੇ ਤੂਫਾਨ ਛੱਡਿਆ ਹੋਇਆ, ਦੋ ਬੱਚੇ ਛੱਡੇ ਹੋਏ ਨੇ, ਠੀਕ ਹੈ, ਫਿਰ ਰਹੇ ਨੇ ਕਬੂਤਰ। ਤੇ ਮੌਸਮ ਗੜਬੜ ਹੋ ਗਈ ਥੋੜ੍ਹੀ ਜਿਹੀ, ਬੱਦਲ ਕਾਫੀ ਆਇਆ ਹੋਇਆ। ਚਲੋ ਕੋਈ ਚੱਕਰ ਨਹੀਂ, ਫਿਰਨ ਦੋ ਇਹਨੇ। ਆ ਫਿਰਦਾ ਬੱਚਾ ਇੱਕ, ਆ ਦੇ, ਆ ਦੇ, ਹਰਾ ਟੂਸਾ ਕਾਲਾ ਟੂਸੇ ਵਾਲਾ, ਆ ਥਾਪੇ ਮਾਰਦਾ ਜਿਹੜਾ। ਤੇ ਚਲੋ ਬਾਈ, ਉਡਾਈ ਛੱਡੇ ਹੋਏ ਨੇ ਕਬੂਤਰ। ਇੱਧਰ ਪਾਣੀ ਧਰ ਦੇ ਜੱਸੇ ਇਹਨਾਂ ਨੂੰ। ਆਪਾਂ ਪਹੁੰਚ ਗਏ ਬਈ ਕੋਠੇ ਤੇ, ਤੇ ਬੱਚੇ ਉੱਡ ਰਹੇ ਨੇ। ਇੱਕ ਤਾਂ ਆਹ ਆ ਗਿਆ ਤੇ ਇੱਕ ਉੱਚਾ ਥੋੜ੍ਹਾ ਜਿਹਾ। ਤੇ ਤੂਫਾਨ ਆਪਣਾ ਯਾਰ ਸਿੱਟ ਤਾਂ ਹੁਣ ਪਤਾ ਨਹੀਂ। ਆਹ ਦੇਖੋ ਖੰਭਾਂ 'ਚੋਂ ਖੂਨ ਆ, ਉਹ ਦੇਖੋ, ਪਤਾ ਨਹੀਂ ਬੈਰੀ ਪਈ ਹੋਣੀ, ਪਤਾ ਨਹੀਂ ਕੀ ਹੋਇਆ। ਆਹ ਦੇਖੋ ਖੰਭਾਂ 'ਚੋਂ ਖੂਨ ਆਇਆ ਹੋਇਆ, ਫੜਿਆ ਕਿਸੇ ਚੀਜ਼ ਨੇ, ਇਹ ਗਿਰਿਆ ਤੇ ਮੈਂ ਥੱਲੇ ਦੇਖਦਾ ਤਾ ਤੇ ਮੈਂ ਫਟਾਫਟ ਉੱਪਰ ਨੂੰ ਆਇਆ। ਹੁਣ ਮੈਂ ਟਾਂਗੀ ਲਾਈ ਆ, ਬਿਠਾਈਏ ਪਹਿਲਾਂ ਇਹਨਾਂ ਨੂੰ, ਠੀਕ ਆ, ਫੜੀਏ। ਆਹ ਦੇਖੋ ਬਾਈ, ਕਿਸੇ ਚੀਜ਼ ਨੇ ਹਮਲਾ ਕਰਿਆ ਇਹਦੇ ਪਰ। ਆਹ ਦੇਖੋ ਖੂਨ ਦੇ ਛਿੱਟੇ ਇੱਧਰਲੇ ਪੱਲੇ ਪਰ ਵੀ ਹੈਗੇ ਆ, ਦੇਖੋ, ਤਾਂ ਹੀ ਗਿਰਿਆ ਕਬੂਤਰ। ਤੇ ਚਲੋ ਬਾਈ, ਦੇਖਾਂ ਮੈਂ ਇਹਦਾ ਕਰਾਂ ਸੈੱਟ ਜਿਹਾ ਇਹਨੂੰ। ਤੇ ਬੱਚਾ ਆ ਗਿਆ ਇੱਕ ਛਤਰੀ ਤੇ, ਇੱਕ ਉਹ ਕਾਫੀ ਉੱਚਾ ਲੱਗੇ ਹੋਏ ਨੇ। ਬਾਕੀ ਚਲੋ ਮੈਂ ਇਹਨੂੰ ਪਹਿਲਾਂ ਦੇਖਾਂ। ਪਾਣੀ ਵੀ ਕੱਢ ਲਿਆ ਬਾਈ ਬਾਹਰ ਆਪਾਂ ਨੇ, ਕਰ ਦਈਏ ਚੇਂਜ ਇਹਨੂੰ ਵੀ। ਓਕੇ ਹੈ, ਵਿੱਚੋਂ ਤਾਂ ਸਾਫ਼ ਹੈ। ਚਲੋ ਪਾਣੀ ਪੂਣੀ ਪਾ ਕੇ ਧਰੀਏ, ਦਾਣੇ ਦੂਣੇ ਦਾ ਕੰਮ ਨਿਬੇੜ ਦਈਏ। ਦੇਖੋ ਫੰਗ ਥੱਲੇ ਚਿਪਕ ਜਾਂਦੇ ਨੇ ਇੱਕਣ। ਦਾਣੇ ਹੀ ਪਾਤੇ ਬਾਈ ਕਬੂਤਰਾਂ ਨੂੰ, ਤੇ ਉਡਾਈ ਛੱਡਣ ਕਰਕੇ ਕੱਲ੍ਹ ਰਾਤ ਪਾਏ ਨਹੀਂ ਤੇ ਦਾਣੇ ਇਹਨਾਂ ਨੂੰ।
ਬਸ ਹੁਣ ਕੱਢਣ ਲੱਗਦੇ ਆ ਹੌਲੀ ਹੌਲੀ ਸਾਰਿਆਂ ਨੂੰ ਯਾਰ, ਸਾਲਾ ਟਾਈਮ ਹੀ ਨਹੀਂ ਲੱਗਦਾ ਡਾਈਆਂ ਡੂਈਆਂ ਦਾ। ਤੂਫਾਨ ਆਪਣਾ ਉਹ ਬੈਠ ਗਿਆ ਯਾਰ ਵਿਚਾਰਾ, ਦਾਣੇ ਵੀ ਨਹੀਂ ਚੁਗੇ ਉਹਨੇ ਤਾਂ। ਤੇ ਦੋਨੇ ਬੱਚੇ ਉੱਡਦੇ ਨੇ। ਤੇ ਇੱਕ ਤਾਂ ਆਹ ਫਿਰਦਾ ਦੇਖੋ ਹਰੇ ਟੂਸੇ ਵਾਲਾ, ਆਹ ਦੇਖੋ ਆਹ ਫਿਰਦਾ ਇੱਕ, ਤੇ ਗੁਲਾਬੀ ਟੂਸੇ ਵਾਲਾ ਆਹ ਦੇਖੋ ਥਾਪੇ ਮਾਰਦਾ ਹੁੰਦਾ, ਆਹ ਫਿਰਦਾ ਗੁਲਾਬੀ ਟੂਸਾ ਹਰੀ ਝਾਲਰ। ਚਲੋ ਢਾਂਗੀ ਲਾਤੀ ਆਪਾਂ, ਆਪੇ ਬੈਠ ਜਾਣਗੇ। ਮੌਸਮ ਬਾਈ ਬਾਹਲਾ ਖਰਾਬ ਹੋਇਆ ਹੋਇਆ ਦੇਖੋ। ਤੇ ਚਲੋ ਇਹਨਾਂ ਨੂੰ ਚੁਗਣ ਦੋ ਦਾਣੇ ਦੂਣੇ, ਚੱਲਦੇ ਹਾਂ ਹੁਣ ਆਪਾਂ ਥੱਲੇ। ਬੱਚਾ ਵੀ ਆ ਗਿਆ ਬਾਈ, ਇੱਕ ਆ ਗਿਆ ਤੇ ਇੱਕ ਹਲੇ ਆ ਆਉਂਦਾ। ਹਰੇ ਟੂਸੇ ਗੁਲਾਬੀ ਝਾਲਰ ਵਾਲਾ ਆ ਫਿਰਦਾ ਤੇ ਗੁਲਾਬੀ ਟੂਸਾ ਹਰੀ ਝਾਲਰ ਵਾਲਾ ਬੈਠ ਗਿਆ। ਮੈਂ ਕਹਿੰਦਾ ਦੋਏ ਬੈਠ ਜਾਣ, ਫਿਰ ਇਹਨੂੰ ਇਕੱਠੇ ਹੀ ਬੰਦ ਕਰੀਏ। ਚਲੋ ਕੋਈ ਨਾ, 10 ਕੁ ਮਿੰਟ ਮੈਂ ਦੇਖਦਾ, ਜੇ ਆ ਗਏ ਠੀਕ ਹੈ, ਨਹੀਂ ਇਕੱਲੇ ਨੂੰ ਬੰਦ ਕਰ ਜੂੰਗਾ। ਹਾਂ ਹਾਂ ਹਾਂ, ਘੁੱਗੀ। ਮੌਸਮ ਬਾਈ ਬਾਹਲਾ ਖਰਾਬ ਹੋ ਗਿਆ। ਮਾਰਦਾ ਥਾਪੇ, ਆ ਜਾ, ਆ ਜਾ ਬਸ। ਆ ਗਏ ਬਾਈ ਦੋਏ ਬੱਚੇ। ਹਲੇ ਤਾਂ ਆਹ ਦੇਖੋ ਕਿੰਨੇ ਉੱਡਦੇ ਆ, ਮੈਂ ਕਹਿੰਦਾ ਉੱਡਦੇ ਹੋਣੇ ਆ 20 ਕਬੂਤਰ। ਆ ਗਏ, ਆ ਗਏ, ਆ ਗਏ। ਆ ਜਾਓ ਵੀ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ ਹੁਣ। ਦੋਨੇ ਬੱਚੇ ਆ ਗਏ ਬਾਈ ਢਾਂਗੀ ਤੇ। ਤੇ ਹੁਣ ਆਪਾਂ ਖੁੱਡਾ ਖੋਲਦੇ ਆਂ, ਪਹਿਲਾਂ ਜਿੰਦਾ ਲਾਤਾ ਤਾਂ ਮੈਂ ਤਾਂ। ਚਲੋ ਖੁੱਡਾ ਖੋਲ ਕੇ ਅੰਦਰ ਕਰ ਦਵਾਂ ਮੈਂ ਇਹਨਾਂ ਨੂੰ। ਬਾਈ ਬੱਚਿਆਂ ਨੇ ਬਹੁਤ ਦੁਖੀ ਕੀਤਾ ਹੋਇਆ। ਆਹ ਫਿਰਦਾ ਇੱਕ, ਇੱਕ ਉਹ ਢਾਂਗੀ ਤੇ ਬੈਠਾ। ਸਾਲੇ ਕਦੇ ਉੱਡ ਜਾਂਦੇ ਆ, ਕਦੇ ਬਹਿ ਜਾਂਦੇ ਆ, ਕਦੇ ਉੱਡ ਜਾਂਦੇ ਆ, ਕਦੇ ਬਹਿ ਜਾਂਦੇ ਆ। ਆਹ ਮੈਂ ਦੂਜੀ ਢਾਂਗੀ ਲਾਹ ਹੀ ਦਿੱਤੀ। ਤੇ ਹੁਣ ਚਲੋ ਬੈਠੇ ਤੇ ਅੰਦਰ ਕਰਦਾ ਮੈਂ ਇਹਨਾਂ ਨੂੰ। ਬਹੁਤ ਹੈਰਾਨ ਕਰਿਆ ਯਾਰ, ਜਦ ਅੰਦਰ ਕਰਨ ਲੱਗਦਾ ਸਾਲੇ ਜਦੇ ਉੱਡ ਜਾਂਦੇ ਨੇ। ਤੇ ਚਲੋ ਕੋਈ ਨਹੀਂ, ਇਹਨੂੰ ਬੈਠਣ ਦੋ ਬੱਚੇ ਨੂੰ ਪਹਿਲਾਂ, ਫੇਰ ਦੇਖਦੇ ਆ। ਫੇਰ ਉੱਡ ਗਏ ਬਾਈ ਦੋਨੇ ਬੱਚੇ। ਸਾਲੇ ਢਾਂਗੀ ਨੀਵੀਂ ਕਰਦੀ ਸਾਰ ਉੱਡ ਜਾਂਦੇ, ਪਤਾ ਨਹੀਂ ਕਿਆ ਇਹਨਾਂ ਨੂੰ ਹੋਇਆ ਹੋਇਆ, ਗੇੜੇ ਚਾਰ ਨਹੀਂ ਦਿੰਦੇ ਫਿਰ। ਚਲੋ ਕੋਈ ਨਹੀਂ, ਬੈਠਣ ਦੋ ਯਾਰ, ਇਹ ਬੈਠ ਗਏ ਫੇਰ। ਰੁਕ ਜਾਓ, ਮੈਂ ਫੇਰ ਦੇਖਦਾ ਇੱਧਰ ਟਰਾਈ ਕਰਕੇ। ਇੱਕ ਬੱਚਾ ਤਾਂ ਹੋ ਗਿਆ ਬਾਈ ਅੰਦਰ, ਆ ਇੱਕ ਰਹਿ ਗਿਆ ਹੁਣ ਇੱਥੇ। ਢਾਂਗੀ ਮੈਂ ਇੱਥੇ ਲਈ ਖੜਾ, ਇਹ ਸਾਲਾ ਫੇਰ ਉਡੂਗਾ ਹੁਣ। ਇਹਨੇ ਬੜਾ ਲਹੂ ਪੀਤਾ ਹੋਇਆ ਈ ਯਾਰ। ਲਓ ਮਿੱਤਰੋ, ਸਾਰੇ ਬੱਚੇ ਹੋ ਗਏ ਬੰਦ, ਓਕੇ ਰਿਪੋਰਟਾਂ ਨੇ। ਆਪਣਾ ਕੱਲ੍ਹ ਤੱਕ ਦਾ ਕੰਮ ਖਤਮ ਹੈ। ਸ਼ਾਮ ਨੂੰ ਦੇਖਦੇ ਹਾਂ, ਨਵੇਂ ਬੱਚਿਆਂ ਦੇ ਗੇੜੇ ਕਢਾ ਲਈਏ। ਨਵੇਂ ਨਹੀਂ, ਮਤਲਬ ਪਿਛਲੇ ਸਾਲ ਵਾਲਿਆਂ ਦੇ ਹੀ, ਜਿਹੜੇ ਕੱਢਣ ਲੱਗਣਾ ਹੁਣ ਆਪਾਂ ਨੇ। ਘੇਰੇ 'ਚ ਮਰਾ ਲਈਏ, ਫਿਰ ਛਤਰੀ ਛਤਰੀ ਦਾ ਪਤਾ ਲੱਗ ਜੂ ਇਹਨਾਂ ਨੂੰ। ਤੇ ਚਲੋ ਕਰੀਏ ਹੁਣ ਬੰਦ, ਮਸਾਂ ਹੀ ਆਏ ਨੇ। ਚੂਚੇ ਵੀ ਬਾਈ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਚੂਚੇ ਹਲੇ ਖੋਲ੍ਹਣੇ ਨਹੀਂ, 12 ਕੁ ਵਜੇ ਖੋਲਾਂਗੇ, ਨਹੀਂ ਇਹ ਫੜ ਨਹੀਂ ਹੁੰਦੇ ਸਾਲੇ। ਮੌਸਮ ਦੇਖ ਲਓ ਗੜਬੜ ਹਲੇ ਤੱਕ। ਪਹਿਲਾਂ ਇੱਕ ਦੋ ਵਾਰੀ ਥੋੜ੍ਹਾ ਥੋੜ੍ਹਾ ਮੀਂਹ ਆ ਲਿਆ। ਤੇ ਇਹਨਾਂ ਨੂੰ ਦਾਣੇ ਦੂਣੇ ਧਰਤੇ ਐਨ, ਟਰੇਆਂ ਭਰਤੀਆਂ, ਪਾਣੀ ਪੂਣੀ ਭਰਤਾ। ਬੱਚੇ ਦੇਖ ਲਓ ਕਿੱਡੇ ਕਿੱਡੇ ਹੋ ਗਏ। ਆਹ ਦੇਖੋ ਲਾਲ ਸਿਰਾ ਜਿਹੜਾ ਬੈਠਾ ਆ, ਆਹ ਦੇਖੋ ਕਿੱਡਾ ਹੋ ਗਿਆ ਬੱਚਾ। ਤੇ ਨੀਲਾ ਉਹ ਦੇਖੋ, ਨੀਲਾ ਕੱਲਾ ਹੀ ਪਿਆ, ਉਹ ਪਿਆ।
ਚਲੋ ਕੋਈ ਚੱਕਰ ਨਹੀਂ, ਫਿਰਨ ਦੋ ਇਹਨਾਂ ਨੂੰ ਤੇ ਬਲੌਗ ਦੀ ਆਪਾਂ ਕਰ ਦਿੰਦੇ ਆ ਐਂਡਿੰਗ, ਠੀਕ ਆ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੱਸੇ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਤੇ ਉਹ ਬਲੌਗ ਪਾਈ ਜਾਂਦਾ, ਯਾਨੀ ਕਿ ਪਾਉਂਦਾ ਉਹ 5-7 ਦਿਨ ਮਗਰੋਂ। ਚਲੋ ਮਿਲਾਂਗੇ ਅਗਲੇ ਬਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਆ।